ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣੀ ਇੱਕ ਨਵੀਂ ਵੀਡੀਓ ਵਿੱਚ। ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ subscribe ਕੀਤਾ, ਉਹ ਚੈਨਲ ਨੂੰ ਕਰ ਲਓ subscribe, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਆਪਣੇ ਕਿਸੇ ਜਾਨਵਰ ਦੀ ਸੇਲ ਪਰਚੇਜ਼ਿੰਗ ਦੀ ਜਾਂ ਕੋਈ ਹੋਰ ਜਿਵੇਂ ਵੀਡੀਓ ਪਾਉਣੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਣਾ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਤੇ ਅੱਜ ਆਪਾਂ ਤੁਹਾਨੂੰ ਘੋੜਾ ਜਿਹੜਾ ਵਿਖਾਉਣ ਲੱਗੇ ਆ, ਇਹ ਢਿੱਲੋਂ ਸਟੱਡ ਫਾਰਮ ਦਾ ਬਹੁਤ ਹੀ ਸੋਹਣਾ ਘੋੜਾ ਸ਼ਮਸ਼ੇਰ। ਇਹ ਆਪ ਸ਼ਾਨ ਸਭਰਾਵਾਂ ਵਾਲੇ ਦਾ ਬੱਚਾ ਤੇ ਸ਼ਾਨਦਾਰ ਦਾ ਆ ਗਿਆ ਪੋਤਾ। ਹਾਈਟ ਦੀ ਜੇ ਗੱਲ ਕਰੀਏ ਤਾਂ ਹਾਈਟ ਇਸ ਦੀ ਹੈਗੀ ਆ 66 ਪਲੱਸ। ਤੇ ਮਾਂ ਇਸ ਦੀ ਹੈਗੀ ਸੀ ਤੂਫਾਨ ਲਾਈਨ ਦੀ, ਮਾਂ ਦਾ ਵੀ ਬਹੁਤ ਚੰਗਾ ਕੱਦ ਸੀ। ਤੇ ਜੇ ਗੱਲ ਮੀਟਿੰਗ ਫੀਸ ਦੀ ਕਰੀਏ ਤਾਂ ਭਰਾ ਨੇ ਇਹਦੀ ਮੀਟਿੰਗ ਫੀਸ ਰੱਖੀ ਹੋਈ ਆ 25,000। ਇਹ ਇਸ ਵਕਤ ਢਿੱਲੋਂ ਸਟੱਡ ਫਾਰਮ ਤੇ ਸਟੱਡ ਸਰਵਿਸ ਲਈ ਓਪਨ ਆ। ਤੇ ਢਿੱਲੋਂ ਸਟੱਡ ਫਾਰਮ ਪਿੰਡ ਸੁਰ ਸਿੰਘ, ਫਿਰੋਜ਼ਪੁਰ ਤੋਂ 18 ਕੁ ਕਿਲੋਮੀਟਰ ਜੀਰੇ ਵਾਲੀ ਸਾਈਡ ਨੂੰ ਹੈ ਤੇ ਜੀਰੇ ਵਾਲੀ ਸਾਈਡ ਤੋਂ ਵੀ 18 ਕਿਲੋਮੀਟਰ ਫਿਰੋਜ਼ਪੁਰ ਵਾਲੀ ਸਾਈਡ ਵਿਚਕਾਰ ਆ ਜਾਂਦਾ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਨਾਲ ਕਰ ਲਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਸੋ ਵੀਡੀਓ ਨੂੰ ਲਾਈਕ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ subscribe ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚੇ। ਤੇ ਜੇ ਕਿਸੇ ਮੇਰੇ ਵੀਰ ਨੇ ਆਪਣੇ ਕਿਸੇ ਜਾਨਵਰ ਦੀ ਵੀਡਿਉ ਪਾਉਣੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਤੇ ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ। ਘੋੜਾ ਦੇਖ ਲਓ ਤੁਸੀਂ, ਬਹੁਤ ਚੰਗਾ ਤੁਰਦਾ, ਬਹੁਤ ਸੋਹਣਾ।